ਕਿ ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਅਜਨਾਲਾ ਤੇ ਡੇਰਾ ਬਾਬਾ ਨਾਨਕ ਇਲਾਕਿਆਂ ਦਾ ਦੌਰਾ ਕਰਨਗੇ ਰਾਹੁਲ ਗਾਂਧੀ। ਸਵੇਰੇ ਸਵਾ ਦਸ ਵਜੇ ਅਜਨਾਲਾ ਪਹੁੰਚਣਗੇ ਤੇ ਦੁਪਹਿਰ ਵੇਲੇ ਦੀਨਾਨਗਰ 'ਚ ਜੋ ਨੁਕਸਾਨ ਹੋਇਆ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ, ਉਸ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏਗਾ। ਤੇ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਕੀ ਕੁਝ ਨੁਕਸਾਨ ਹੋਇਆ ਹੈ ਉਸ ਦਾ ਜਾਇਜ਼ਾ ਉਹ ਲੈਣਗੇ। ਜੋ ਵੀ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਜਾਏਗੀ। ਪਰ ਇਸ ਫੇਰੀ ਨੂੰ ਲੈ ਕੇ ਜੋ ਕਿ ਰਾਹੁਲ ਗਾਂਧੀ ਦੇ ਵੱਲੋਂ ਕੀਤੀ ਜਾ ਰਹੀ ਹੈ, ਇਸ ਤੇ ਲਗਾਤਾਰ ਬੀਜੇਪੀ ਹਮਲਾਵਰ ਹੈ। ਜੋ ਰਵਨੀਤ ਬਿੱਟੂ ਨੇ ਲਗਾਤਾਰ ਹਮਲਾਵਰ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਹੁਣ ਪੰਜਾਬ ਰਾਹੁਲ ਗਾਂਧੀ ਕੀ ਕਰਨ ਆ ਰਹੇ ਨੇ, ਹੁਣ ਤੇ ਜੋ ਲੋਕਾਂ ਦੇ ਹੰਝੂ ਨੇ ਉਹ ਵੀ ਸੁੱਕ ਚੁੱਕੇ ਨੇ। ਜਦੋਂ ਲੋੜ ਸੀ ਉਦੋਂ ਰਾਹੁਲ ਗਾਂਧੀ ਮਲੇਸ਼ੀਆ 'ਚ ਐਸ਼ ਕਰ ਰਹੇ ਸੀ। ਪਰ ਦੂਸਰੇ ਪਾਸੇ ਕਾਂਗਰਸ ਪਾਰਟੀ ਵੀ ਹਮਲਾਵਰ ਹੈ ਤੇ ਅੱਜ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਸਵੇਰੇ ਤਕਰੀਬਨ ਸਵਾ ਦਸ ਵਜੇ ਅਜਨਾਲਾ ਪਹੁੰਚਣਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤੇ ਉਸ ਤੋਂ ਬਾਅਦ ਦੁਪਹਿਰੇ ਡੇਰਾ ਬਾਬਾ ਨਾਨਕ, ਜੋ ਕਿ ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਹੈ, ਉੱਥੇ ਵੱਖ-ਵੱਖ ਪਿੰਡਾਂ 'ਚ ਪਹੁੰਚਣਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਪੀੜਤਾਂ ਦੇ ਨਾਲ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਰਾਹੁਲ ਗਾਂਧੀ ਪੰਜਾਬ ਆ ਰਹੇ ਨੇ। ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਹੈ, ਉਸ ਦਾ ਜਾਇਜ਼ਾ ਲੈਣਗੇ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕੀਤੇ ਜਾਣਗੇ। ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਘਮਸਾਨ ਵੀ ਸ਼ੁਰੂ ਹੋ ਗਿਆ। ਬੀਜੇਪੀ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਹੈ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ, ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ।
ਤੇ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਬਈ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ? ਮੈਂ ਆਪ ਕੋਈ ਸ਼ਬਦ ਨਹੀਂ ਮਾੜਾ ਵਰਤਣਾ ਚਾਹੁੰਦਾ ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ, ਮੈਨੂੰ ਇਹ ਦੱਸ ਦਿਓ ਵੀ ਜਦੋਂ ਹੜ੍ਹ ਆਏ ਹੁਣ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ, ਲੋਕਾਂ ਨੂੰ ਲੋੜ ਹੋਵੇ, ਇਹ ਕਾਂਗਰਸੀਆਂ ਨੂੰ ਵੀ ਪੁੱਛ ਲਓ ਵੀ ਤੁਸੀਂ ਕੀ ਮੂੰਹ ਮੂੰਹ ਦਿਖਾਉਣ ਜੋਗੇ ਹੋ ਭਾਈ। ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ? ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ। ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ।
ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਬੀਜੇਪੀ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੁਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲਿਆਏ ਸੀ।
ਮੈਂ ਯਾਦ ਕਰਾ ਦਿਆਂ ਬਿੱਟੂ ਜੀ, ਤੁਸੀਂ ਉਹੋ ਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾਂ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ। ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਹੁਣਾਂ ਨੇ ਬੰਨਣੀ ਸਿਖਾਈ ਹੈ।
ਕੀ ਗੱਲ ਅੱਜ ਸਿਰਫ ਇੱਕ ਛੋਟੇ ਜਿਹੇ ਅਹੁਦੇ ਦੇ ਕਰਕੇ, ਜਿੱਥੇ ਸੁਣਿਆ ਕਿ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨੀ ਨਹੀਂ ਜਾਂਦੀ, ਸਿਰਫ ਉਹ ਠੰਡੇ ਠੁੰਡੇ ਦੀਆਂ ਰੇਹੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ, ਉਹਦੇ ਕਰਕੇ ਤੁਸੀਂ ਜਿਹੜਾ ਇੱਕ ਏਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਹੋ?
ਕਾਬਲੇ ਗੌਰ ਹੈ ਕਿ ਹੜ੍ਹਾਂ ਨੇ ਸੂਬੇ ਦੇ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਅਜਿਹੀ ਤਬਾਹੀ ਮਚਾਈ ਹੈ ਕਿ ਲੋਕ ਘਰੋਂ ਬੇਘਰ ਹੋ ਗਏ, ਛਪੰਜਾ ਜ਼ਿੰਦਗੀਆਂ ਖਤਮ ਹੋ ਗਈਆਂ, ਫਸਲਾਂ ਉਜੜ ਗਈਆਂ, ਹਜ਼ਾਰਾਂ ਹੀ ਪਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜਿਹੀ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਾਂ ਤੋਂ ਲੋਕ ਉੱਭਰ ਨਹੀਂ ਪਾ ਰਹੇ। Bureau report, news eighteen Punjab.
Rahul Gandhi ਦੀ ਫੇਰੀ ਤੇ ਰਵਨੀਤ ਬਿੱਟੂ ਨੇ ਸਵਾਲ ਖੜੇ ਕੀਤੇ ਤੇ ਇਸੇ ਲਹਿਜ਼ੇ 'ਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਵਾਬ ਵੀ ਦਿੱਤਾ। ਉਹਨਾਂ ਨੇ ਲਿਖਿਆ ਕਿ ਬਿੱਟੂ ਜੀ, ਤੁਸੀਂ ਇੱਕ ਹੋਰ ਘੋੜਿਆਂ ਦੀ ਕਿਸਮ ਬਾਰੇ ਦੱਸਣਾ ਭੁੱਲ ਗਏ ਹੋ, ਅਕ੍ਰਿਤਕਣ ਘੋੜੇ। ਤੁਸੀਂ ਇਸ ਨਸਲ ਦੇ ਘੋੜਿਆਂ ਦੀ ਕਤਾਰ 'ਚ ਸਭ ਤੋਂ ਅੱਗੇ ਜਾਪਦੇ ਹੋ।